ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਤੇ ਕਰੋਨਾ ਕਾਲ ਦੇ ਵਿੱਚ ਡਾਕਟਰਾਂ ਦੇ ਨਾਲ ਹਸਪਤਾਲਾਂ ਦੇ ਵਿੱਚ ਸੇਵਾ ਕੀਤੀ ਸੀ ਜਾਂ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਉਸ ਸਮੇਂ ਕਰੋਨਾ ਕਾਲ ਦੇ ਵਿੱਚ ਸੇਵਾ ਕੀਤੀ ਸੀ, ਤਾਂ ਉਹਨਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਕੀ ਹੈ ਕਿ ਉਹਨਾਂ ਦੀ ਸਿੱਧੀ ਭਰਤੀ ਹੋਣ ਜਾ ਰਹੀ ਹੈ। ਸਰਕਾਰ ਵੱਲੋਂ ਇਹ ਐਲਾਨ ਕਰ ਦਿੱਤਾ ਕਿ ਜਿਨ੍ਹਾਂ ਨੇ ਉਸ ਸਮੇਂ ਕੰਮ ਕੀਤਾ ਕਰੋਨਾ ਕਾਲ ਦੇ ਵਿੱਚ, ਤਾਂ ਉਹਨਾਂ ਦੀ ਭਰਤੀ ਸਿੱਧੀ ਕੀਤੀ ਜਾਊਗੀ। ਕੋਈ ਉਹਨਾਂ ਦਾ ਟੈਸਟ ਨਹੀਂ ਲਿਆ ਜਾਊਗਾ ਤੇ ਕੋਈ ਉਹਨਾਂ ਦੀ ਮੈਰਿਟ ਨਹੀਂ ਦੇਖੀ ਜਾਊਗੀ। ਉਹਨਾਂ ਦੇ ਕਰੋਨਾ ਕਾਲ ਦੇ ਸਮੇਂ ਦੇ ਕੰਮ ਦੇ ਮੁਤਾਬਕ ਹੀ ਉਹਨਾਂ ਦੀ ਭਰਤੀ ਕੀਤੀ ਜਾਣੀ ਹੈ। ਇਹ ਭਰਤੀ ਹੈ ਜਿਹੜੀ ਨਰਸਾਂ, ਡਾਕਟਰ, ਸਟਾਫ ਨਰਸ, ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤੀ ਜਾਣੀ ਹੈ। ਤੇ ਇਹ ਜਿਹੜੀ ਹੈ ਵੀਡੀਓ ਤੁਸੀਂ ਸਕਿੱਪ ਨਾ ਕਰਿਆ ਕਰੋ। ਜਿਸ ਦਿਨ ਵੀ ਫਾਰਮ ਆ ਗਏ, ਉਸ ਦਿਨ ਆਪਾਂ ਨਵੀਂ ਵੀਡੀਓ ਬਣਾ ਕੇ ਪਾਵਾਂਗੇ। ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਮੇਰੇ ਭੈਣ ਭਰਾਵਾਂ ਨੂੰ ਪਤਾ ਲੱਗ ਜਾਵੇ ਕਿ ਇਹ ਭਰਤੀ ਨਿਕਲੀ ਹੈ। ਜਿਨ੍ਹਾਂ ਨੇ ਵੀ ਕਰੋਨਾ ਕਾਲ 'ਚ ਕੰਮ ਕੀਤਾ ਸੀ, ਉਹਨਾਂ ਨੂੰ ਸਰਟੀਫਿਕੇਟ ਤਾਂ ਮਿਲੇ ਹੀ ਹੋਣੇ ਆ ਗੁੱਡ ਜੌਬ ਦੇ। ਮੈਂ ਵੀ ਕੀਤਾ ਸੀ, ਮੇਰੇ ਕੋਲ ਵੀ ਉਹ ਸਰਟੀਫਿਕੇਟ ਪਿਆ। ਮੈਂ ਲੀਗਲ ਸਰਵਿਸ ਦੇ ਵਿੱਚ ਕੰਮ ਕੀਤਾ ਸੀ, ਤਾਂ ਮੈਨੂੰ ਸੈਸ਼ਨ ਜੱਜ ਵੱਲੋਂ ਸਰਟੀਫਿਕੇਟ ਮਿਲਿਆ ਸੀ। ਇਸੇ ਤਰ੍ਹਾਂ ਤੁਹਾਨੂੰ ਵੀ ਆਪਣੇ ਆਪਣੇ ਮਹਿਕਮੇ ਵੱਲੋਂ ਸਰਟੀਫਿਕੇਟ ਮਿਲੇ ਹੋਣਗੇ। ਸੋ ਤੁਸੀਂ ਵੀ ਉਹ ਆਪਣੇ ਸਰਟੀਫਿਕੇਟ ਤਿਆਰ ਰੱਖੋ। ਜਿਸ ਦਿਨ ਵੀ ਫਾਰਮ ਆ ਗਏ, ਆਪਾਂ ਉਸ ਦਿਨ ਹੀ ਵੀਡੀਓ ਬਣਾ ਕੇ ਹੋਰ ਪਾ ਦੇਵਾਂਗੇ ਕਿ ਬਈ ਤੁਹਾਨੂੰ ਕਿੱਥੋਂ ਇਹ ਫਾਰਮ ਮਿਲਣੇ ਆ, ਕਿੱਥੇ ਤੁਸੀਂ ਜਾ ਕੇ ਇਹ ਭਰ ਸਕਦੇ ਹੋ ਤੇ ਕਿੱਥੋਂ ਆਪਣੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।